ਸ਼ਸ਼ੀਕਲ ਜੀ ਖਬਰ ਆਸਪਾਸ ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ ਸਿੱਖਿਆ ਜਗਤ ਦੀ ਇੱਕ ਵੱਡੀ ਖਬਰ ਨਾਲ ਅੱਜ ਅਸੀਂ ਹਾਜ਼ਰ ਹੋਏ ਹਾਂ ਦੱਸਦੇ ਕਿ ਅੱਜ ਕਾਉਂਸਲ ਫਾਰ ਇੰਡੀਅਨ ਸਕੂਲ ਸਰਟੀਫਿਕੇਟ ਐਗਜ਼ਾਮੀਨੇਸ਼ਨ ਦੇ ਵੱਲੋਂ ਇੱਕ ਵਿਸ਼ਾਲ ਕਾਨਫਰੰਸ ਦਾ ਆਯੋਜਨ ਕੀਤਾ ਗਿਆ ਤੇ ਇਸ ਸਮਾਗਮ ਵਿੱਚ ਦੇਸ਼ ਭਰ ਤੋਂ 2000 ਦੇ ਕਰੀਬ ਵੱਖ-ਵੱਖ ਸਕੂਲਾਂ ਦੇ ਪ੍ਰਿੰਸੀਪਲਾਂ ਦੇ ਵੱਲੋਂ ਸ਼ਿਰਕਤ ਕੀਤੀ ਗਈ ਇਸ ਦੌਰਾਨ ਸਿੱਖਿਆ ਦੇ ਮਾਹਿਰਾਂ ਨੇ ਆਪਣੇ ਕੀਮਤੀ ਵਿਚਾਰ ਪੇਸ਼ ਕੀਤੇ ਅਤੇ ਨਵੇਂ ਵਿੱਦਿਅਕ ਮਾਪਦੰਡਾਂ ਤੇ ਚਰਚਾ ਕੀਤੀ ਕਾਨਫਰੰਸ ਦੇ ਅੰਤ ਵਿੱਚ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀਆਂ ਵੱਲੋਂ ਰੰਗ-ਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ ਖਾਸ ਕਰਕੇ ਜੇਕਰ ਗੱਲ ਕੀਤੀ ਜਾਵੇ ਰਾਜਪਰਾਇਤਾ ਰਾਜਪਰਾ ਦੇ ਹੋਲੀ ਐਂਜਲ ਸਕੂਲ ਦੇ ਬੱਚਿਆਂ ਦੇ ਵੱਲੋਂ ਡਾਂਸ ਦੀ ਪੇਸ਼ਕਸ਼ ਕਰ ਆਪਣੀ ਕਲਾ ਦਾ ਜੋਹਰ ਮਨਾਇਆ ਗਿਆ। ਉਨ੍ਹਾਂ ਦੀ ਇਸ ਪੇਸ਼ਕਸ਼ੀ ਨੇ ਦਰਸ਼ਕਾਂ ਦਾ ਮਨ ਮੋਹ ਲਿਆ ਅਤੇ ਦਰਸ਼ਕਾਂ ਨੇ ਖੜੇ ਹੋ ਕੇ ਤਾੜੀਆਂ ਨਾਲ ਉਨ੍ਹਾਂ ਦਾ ਸਵਾਗਤ ਕੀਤਾ। ਅਜਿਹੀਆਂ ਹੋਰ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ ਸਾਡੇ ਖਬਰ ਆਸ-ਪਾਸ ਦੇ ਨਾਲ। Drop, have truly in ਸ਼ੀਖਾ ਜੀ ਮੇਰਾ ਨਾਮ ਹਰਸ਼ੀ ਗਖੜ ਹੈ ਮੈਂ 7ਵੀਂ ਜਮਾਤ ਵਿੱਚ ਪੜ੍ਹਨਾ ਦਾ ਕਹਿਣਾ ਹੈ ਕਿ ਇਹ ਬਹੁਤ ਵਧੀਆ ਪਰਫਾਰਮੈਂਸ ਹੈ ਇਹ এডਿਕੇਸ਼ਨ ਨੂੰ ਲੈ ਕੇ ਬਹੁਤ ਬਿਲਡ ਅਪ ਕਰਦੀ ਹੈ ਕਿ ਸਾਡਾ ਕੰਫੀਡੈਂਸ ਵੀ ਬਿਲਡ ਕਰਦੀ ਹੈ ਸਾਨੂੰ ਅਸੀਂ ਸਰ ਜੁਲਾਈ ਤੋਂ ਕੀਤੀ ਹੋਈ ਹੈ ਸ਼ੁਰੂ ਤੇ ਅੱਜ ਆ ਕੇ ਸਾਡੀ ਪਰਫਾਰਮੈਂਸ ਸਫਲ ਹੋਈ ਹੈ ਅੱਛਾ 3-4 ਮਹੀਨੇ ਸਮਾਂ ਲੱਗੇਗਾ ਹਾਂ ਜਿਵੇਂ ਹੋਣਾ ਸਿਵ ਹੋ ਗਏ ਬੇਟਾ ਕੀ ਬਣਨਾ ਸਪਨਾ ਤੇਰਾ ਮੇਰਾ ਸਿਰਫ ਸੌਫਟਵੇਅਰ ਇੰਜੀਨੀਅਰ ਬਣਨਾ ਸੀ 7th ਕਲਾਸ ਤਾਂ ਥੋੜੇ ਫਿਜ਼ੀਕਲ ਐਜੂਕੇਸ਼ਨ ਟੀਚਰ ਹੋਗੇ ਤੇ ਨੀ ਨਹੀਂ ਮੈਨੂੰ ਪੜਨ ਦਾ ਵੀ ਅੱਛਾ ਲੱਗਦਾ ਪਰ ਫਿਜ਼ੀਕਲ ਐਜੂਕੇਸ਼ਨ ਜ਼ਿਆਦਾ ਹੈਣਾ ਹੁੰਦੀ ਵੀ ਹੈ ক্রিকেট ਤੇ ਫੁੱਟਬਾਲ ਕਿਹਦੇ ਜ਼ਿਆਦਾ ਇਨਸਪਾਇਰ ਹੁਣਾ ਹੈ ਵਿਰਾਟ ਕੋਹਲੀ ਵਿਰਾਟ ਕੋਹਲੀ ਨੂੰ ਪਰ ਉਹਦਾ ਹੁਣ ਥੋੜਾ ਜਾਣ ਜਾਣ ਦੇ ਮੂਡ 'ਚ ਹੈ ਹਾਂਜੀ ਪਰ ਸ਼ੇਰ ਕਦੇ ਮਰਦੇ ਨਹੀਂ ਹੁੰਦੇ ਅੱਛਾ ਇੰਦਰ ਰਹਿੰਦੇ ਪਰ ਫਿਰ ਵੀ ਅੱਗੇ ਅੱਗੇ ਵੀ ਹੋਈ ਰਹਿਣਗੇ ਬਾਕੀ ਡਿਪੈਂਡ ਕਰਦਾ ਤੈਨੂੰ ਲੱਗਦਾ ਵੀ ਤੂੰ ਰਾਜਪੀਤ ਦਾ ਸ਼ੇਰ ਬਣੇ ਆਉਂਦੇ ਹੈ ਮੇਰਾ ਨਾਮ ਨਵਿਆ ਕਪੂਰ ਹੈ ਕਿਹੜੀ ਕਲਾਸ ਬੱਡੇ ਪੜਦੇ ਹੋ ਮੈਂ 9ਵੀਂ ਜਮਾਤ ਪੜ੍ਹਦਾ ਹਾਂ ਅੱਛਾ ਕੀ ਅੱਜ ਤੁਸੀਂ ਅਜਿਹੀ ਪਰਫਾਰਮੈਂਸ ਦੇ ਕੇ ਆਇਓ ਕਿ ਤੁਹਾਡੀ ਪਰਫਾਰਮੈਂਸ ਦਾ ਨਾਂ ਕੀ ਸੀ ਦਾ ਸੈਟੀ ਪਰਫਾਰਮੈਂਸ ਸੀ ਸਿੱਖਿਆ ਤੋਂ ਜਿਵੇਂ ਉਡਾਨ ਹੁੰਦੀ ਹੈ ਇਹੀ ਅਸੀਂ ਆਪਣੀ ਪਰਫਾਰਮੈਂਸ ਦੀ ਰਿਪਰੈਜ਼ੈਂਟ ਕੀਤਾ ਕਿ ਕਿਵੇਂ ਸਿੱਖਿਆ ਨਾਲ ਤੀਪ ਸਿੱਖਿਆ ਨਾਲ ਅਸੀਂ ਉਡਾਨ ਭਰ ਸਕਦੇ ਹਾਂ ਤੇ ਜੀਵਨ ਵਿੱਚ ਸਕਸੈਸਫੁਲ ਜੁਲਾਈ ਤੋਂ ਇਹ ਪਰਫਾਰਮੈਂਸ ਸ਼ੁਰੂ ਕੀਤੀ ਹੋਈ ਹੈ ਤੇ ਹੁਣ ਜਾ ਕੇ ਸਾਡੀ ਪਰਫਾਰਮੈਂਸ ਸਕਸੈਸਫੁਲ ਹੋਈ ਹੈ ਇਹ ਸਾਡਾ ਸਾਰਾ ਟੀਚਰਸ ਦਾ ਹੈ ਸਾਡੇ ਟੀਚਰਸ ਨੇ ਬਹੁਤ ਸਪੋਰਟ ਕੀਤੀ ਹੈ ਤੇ ਸਾਰੇ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ ਇਹਦੇ ਬੇਟੇ ਜਨ ਤੁਸੀਂ ਨਾਲ ਨਾਲ ਜਿਵੇਂ ਤੁਸੀਂ ਇੰਨਾ ਵਧੀਆ ਕਰਦੇ ਹੋ ਕਲਚਰ ਐਕਟੀਵਿਟੀ ਫਿਰ ਸਟੱਡੀ ਦੇ ਵਿੱਚ ਵੀ ਤੁਹਾਨੂੰ ਨਾਲ ਨਾਲ ਮਿਲ ਜਾਂਦੀ ਆ ਥਾਂ ਹਾਂਜੀ ਸਟੱਡੀਆਂ 'ਚ ਵੀ ਸਭ ਵਧੀਆ ਚੱਲ ਰਿਹਾ ਤੇ ਟੀਚਰਸ ਵੀ ਪ੍ਰੇਸ ਕਰਦੇ ਆ ਪੇਰੈਂਟਸ ਵੱਲੋਂ ਫੁੱਲ ਸਪੋਰਟ ਮਿਲਦੀ ਆ ਹਾਂਜੀ ਪੇਰੈਂਟਸ ਹਰ ਚੀਜ਼ ਲਈ ਫੁੱਲ ਸਪੋਰਟ ਦਿੰਦੇ ਨੇ ਅੱਛਾ ਤੇ ਬੇਟੇ ਵੱਡਾ ਹੋ ਕੇ ਕੀ ਤੁਹਾਡਾ ਸੁਪਨਾ ਕੀ ਬਣਨਾ ਚਾਹ ਰਹੇ ਹੋ ਦੇਸ਼ ਲਈ ਸੇਵਾ ਕਰਨਾ ਹੀ ਸਾਡਾ ਸੁਪਨਾ ਹੈ ਤੇ ਤੁਹਾਡੇ ਜਿਵੇਂ ਜਿਵੇਂ ਬਾਕੀ ਬੱਚੇ ਕੋ ਡਾਕਟਰੀ ਵੱਲ ਜਾਂਦਾ ਕੋ ਇੱਧਰ ਜਾਂਦਾ उधर जाने का नहीं कोई बचा विचार है नहीं सब तो मेरे ख्याल सब तो डॉक्टरी भी अच्छी लाइन है पर सब तो वधिया मेरे लिए है आर्मी से जाना देश लिए कुछ करना काशनी वैद्यमान केडी क्लास पढ़ते हो नौवीं जमात केडे स्कूल च होली एंजल स्कूल राजपुरा ते इथे तुसी आज की करना आयो हमारे स्कूल ने डांस परफॉर्मेंस तैयार करी थी एएसआईएससी स्कूल की सारी गैदरिंग में एंड हमने होली एंजल स्कूल राजपुरा को यहां पे प्रेजेंट करा ਅੱਛਾ ਸਾਡ ਪਰਫੋਰਮੈਂਸ ਕੇ ਥ्रू ਅਸੀਂ ਹੋਲੀ ਇਵੈਂਟ ਉਸ ਨੂੰ ਰਿਪਰੈਜ਼ੈਂਟ ਕਰਾਇਆ। ਇਹ ਸਾਡੇ ਸਕੂਲ ਦੇ ਅਧਿਆਪਕ ਨੇ ਰਿਤੂ मैम ਤੇ 프리ਤੀ मैम ਨੇ ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਹੈ ਤੇ ਨਾਲ ਹੀ ਸਾਡੇ ਨਾਲ ਰਾਹੁਲ ਸਰ ਜੀ ਤੇ ਮਨੋਜ ਸਰ ਜੀ ਤੋਂ ਉਹਨਾਂ ਨੇ ہماری ਬਹੁਤ ਹੈਲਪ ਕੀਤੀ ਐਂਡ ਅੱਜ ਸਭ ਯਾਹ ਪੇ ਜੋ ਦਿਲ ਨੂੰ ਖੁਸ਼ੀ ਦੇਵੇ ਮੈਨੇ ਦੋਨੋਂ ਦਿਨ ਦੇ ਹੈ। ਇਹ ਖੁਸ਼ੀ ਦਾ ਮਤਲਬ ਹੈ ਕਲਚਰ ਐਕਟੀਵਿਟੀ ਦੰਦੇ ਪੜ੍ਹਨਾ ਤਾਂ ਨਹੀਂ ਦਿੰਦਾ ਕੋਈ ਖੁਸ਼ੀ। ਦੋਵਾਂ ਨਾਲ ਹੁੰਦੀ ਹੈ ਜਿਹੜੀ ਚੀਜ਼ ਮਿਹਨਤ ਨਾਲ ਕਰੋ ਉਸ ਨਾਲ ਆਪੇ ਖੁਸ਼ੀ ਮਿਲ ਜਾਂਦੀ ਹੈ। ਮੈਂ ਦਿਨ ਚ ਦਿਨਾਂ ਹੋ ਸਕੇ ਡਿਪੈਂਡ ਕਰਦਾ ਕਿ ਕੀ ਕਰਨਾ ਹੈ। ਵਟਿਓ ਕੇ ਸਿਵਲ ਸਰਵੰਤ ਬੰਨਾ ਚਾਹੁੰਦੀ ਹਾਂ ਤੇ ਮੇਰੇ ਪਿਉ ਪਿਤਾ ਜੀ ਦਾ ਵੀ ਸੁਪਨਾ ਹੈ ਕਿ ਮੈਂ ਵਟਿਓ ਕੇ ਦੇਸ਼ ਦੀ ਸੇਵਾ ਕਰਾਂ ਸਿਵਲ ਸਰਵੰਤ ਬਣਾ ਤੇ ਯੂਪੀਐਸਸੀ ਕਲੀਅਰ ਕਰਾਂ ਹਲੇ ਤੱਕ ਤਾਂ ਹੋ ਗਿਆ ਹੈ ਬਾਕੀ ਰੱਬ ਦੀ ਮਰਜ਼ੀ